ਬਠਿੰਡਾ ਦੇ ਇੱਕ ਹੋਟਲ ਦੇ ਅੰਦਰ ਲੁਟੇਰਿਆਂ ਵੱਲੋਂ ਦਿੱਤਾ ਗਿਆ ਲੁੱਟ ਦੀ ਵਾਰਦਾਤ ਨੂੰ ਅੰਜਾਮ। ਮੋਬਾਈਲ ਫੋਨ ਅਤੇ ਪੈਸੇ ਲੁੱਟ ਕੇ ਹੋਏ ਫਰਾਰ। ਪੁਲਿਸ ਨੇ ਕੀਤਾ ਥਾਣਾ ਕੈਂਟ ਵਿਖੇ ਮਾਮਲਾ ਦਰਜ, ਕੀਤੀ ਜਾ ਰਹੀ ਹੈ ਇਹਨਾਂ ਦੀ ਭਾਲ। ਬਠਿੰਡਾ ਜ਼ਿਲ੍ਹੇ ਦੇ ਅੰਦਰ ਲੁਟੇਰਿਆਂ ਦੇ ਹੌਸਲੇ ਹਨ ਬੁਲੰਦ ਅਤੇ ਹੁਣ ਭੁੱਚੋ ਰੋਡ ਤੇ ਇੱਕ ਹੋਟਲ ਦੇ ਅੰਦਰ ਪਿਸਤੌਲ ਦੀ ਨੋਕ ਤੇ ਲੁਟੇਰਿਆਂ ਵੱਲੋਂ ਇੱਕ ਹੋਟਲ ਦੇ ਅੰਦਰ ਜਾ ਕੇ ਜਿੱਥੇ ਚਾਰ ਮੋਬਾਈਲ ਫੋਨ ਲੁੱਟੇ ਗਏ, ਉੱਥੇ ਕੁਝ ਨਕਦੀ ਵੀ ਲੁੱਟੀ ਗਈ ਅਤੇ ਬਾਅਦ ਦੇ ਵਿੱਚ ਇਹਨਾਂ ਵੱਲੋਂ ਇਹ ਮੋਬਾਈਲ ਫੋਨ ਨੇ ਜਿਹੜੇ ਉਹ ਰਸਤੇ ਵਿੱਚ ਸੁੱਟੇ ਗਏ। ਇਸ ਨੂੰ ਲੈ ਕੇ ਇਹ ਆਪਣਾ ਨਕਾਬਪੋਸ਼ ਲੁਟੇਰੇ ਨੇ ਜਿਹੜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਤੇ ਇਹਨਾਂ ਵੱਲੋਂ ਜਿਹੜੇ ਮੋਬਾਈਲ ਆਪਾਂ ਰਸਤੇ ਵਿੱਚ ਸੁੱਟ ਦਿੱਤੇ ਗਏ ਸਨ, ਉਹ ਹੁਣ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਗਏ ਹਨ ਅਤੇ ਇਹਨਾਂ ਦੇ ਕੋਲ ਇੱਕ ਕਾਰ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੇਖ ਲਓ ਤੁਸੀਂ, ਇਹ ਸਾਰੀਆਂ ਤਸਵੀਰਾਂ ਨੇ ਇੱਕ ਹੋਟਲ ਦੀਆਂ, ਜਿੱਥੇ ਬਠਿੰਡਾ ਜ਼ਿਲ੍ਹੇ ਦੇ ਅੰਦਰ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਕਿ ਉਹ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰ ਰਹੇ ਹਨ ਅਤੇ ਇਹਨਾਂ ਵੱਲੋਂ ਅਸਲੇ ਦੀ ਨੋਕ ਦੇ ਉੱਤੇ ਇੱਕ ਹੋਟਲ ਦੇ ਅੰਦਰ ਲੁੱਟ ਕੀਤੀ ਗਈ, ਜਿਸ ਦੇ ਵਿੱਚ ਕੁਝ ਮੋਬਾਈਲ ਫੋਨ ਅਤੇ ਇਹਨਾਂ ਵੱਲੋਂ ਨਕਦੀ ਲੁੱਟੀ ਗਈ ਅਤੇ ਮੋਬਾਈਲ ਫੋਨ ਰਸਤੇ ਦੇ ਵਿੱਚ ਸੁੱਟ ਕੇ ਇੱਥੋਂ ਫਰਾਰ ਹੋ ਗਏ, ਜੋ ਹੁਣ ਪੁਲਿਸ ਨੇ ਉਹਨਾਂ ਨੂੰ ਬਰਾਮਦ ਕਰ ਲਿਆ ਹੈ ਅਤੇ ਉਸ ਤੋਂ ਅੱਗੇ ਆਪਣਾ ਪੁਲਿਸ ਵੱਲੋਂ ਥਾਣਾ ਕੈਂਟ ਵਿਖੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਹੁਣ ਇਹਨਾਂ ਦਾ ਆਪਣਾ ਪਿੱਛਾ ਕੀਤਾ ਜਾ ਰਿਹਾ ਤੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਇੱਕ ਹੋਟਲ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇਹ ਆਪਣਾ ਨਕਾਬਪੋਸ਼ ਆਪਣਾ ਇਹ ਜਿਹੜੇ ਲੁਟੇਰੇ ਹਨ, ਇਹ ਮੂੰਹ ਬੰਨ੍ਹ ਕੇ ਆਉਂਦੇ ਹਨ ਅਤੇ ਇਹਨਾਂ ਦੇ ਕੋਲ ਅਸਲਾ ਵੀ ਸੀ, ਜੋ ਇੱਕ ਹੋਟਲ ਦੇ ਅੰਦਰੋਂ ਚਾਰ ਮੋਬਾਈਲ ਫੋਨ ਅਤੇ ਕੁਝ ਆਪਣਾ ਨਕਦੀ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ DSP city 2 Sarabjit Singh Brar ਇਸ ਮਾਮਲੇ ਦੇ ਬਾਰੇ ਵਿੱਚ।
ਸਰ, ਇੱਕ ਹੋਟਲ ਦੇ ਵਿੱਚ ਲੁੱਟ ਹੋਈ ਹੈ ਜੀ, ਕੀ ਹੈ ਪੂਰਾ ਮਾਮਲਾ, ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ?
ਇਹ ਕੱਲ ਇੱਕ ਹੋਟਲ ਗ੍ਰੀਨ ਹੈਗਾ ਜੀ, ਥਾਣਾ ਕੈਂਟ ਦੇ ਪੁੱਚੋ ਦੇ ਏਰੀਏ ਦੇ ਵਿੱਚ ਹੈਗਾ, ਤੇ ਉੱਥੋਂ ਇੱਕ ਲਵ ਗਰਗ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀਗੀ ਕਿ ਉਹ ਆਪਣੇ ਹੋਟਲ ਦੇ ਵਿੱਚ ਸੀ ਤਾਂ ਤਿੰਨ ਅਣਪਛਾਤੇ ਵਿਅਕਤੀ ਆਏ ਆ। ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਇੱਕ ਵੈਪਨ ਵੀ ਸੀਗਾ ਤੇ ਜਿਸ ਤੇ ਉਹਨਾਂ ਨੇ ਚਾਰ ਮੋਬਾਈਲ ਖੋਹ ਕੀਤੇ ਆ ਤੇ ਕੋਈ 7-8 ਹਜ਼ਾਰ ਰੁਪਇਆ ਤਕਰੀਬਨ ਖੋਹ ਕਰਕੇ ਲੈ ਗਏ ਆ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕੀਤਾ ਹੈ ਜੀ। ਮੁਕੱਦਮਾ ਦਰਜ ਕਰਕੇ ਵੱਖ-ਵੱਖ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ। ਅਸੀਂ ਟੈਕਨੀਕਲ ਐਨਾਲਿਸਿਸ ਕਰ ਰਹੇ ਹਾਂ ਤੇ ਸੀਸੀਟੀਵੀ ਫੁਟੇਜ ਵਾਚ ਰਹੇ ਹਾਂ। ਇਹ ਕੋਈ ਕਾਰ ਸੰਬੰਧੀ ਵੀ ਜਾਣਕਾਰੀ ਸਾਹਮਣੇ ਆਈ ਹੈ ਤਾਂ ਵੱਖ-ਵੱਖ ਐਂਗਲ ਤੇ ਅਸੀਂ ਕੰਮ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਸਰ, ਮੋਬਾਈਲ ਕੁਛ ਰਿਕਵਰ ਵੀ ਹੋਇਆ ਹੈ?
ਹਾਂਜੀ, ਇਹਦੇ ਵਿੱਚ ਉਹ ਜੋ ਸਾਨੂੰ ਕੰਪਲੇਨੈਂਟ ਨੇ ਉਹ ਦੱਸਿਆ ਸੀਗਾ ਕਿ ਉਹਨਾਂ ਤੋਂ ਚਾਰ ਮੋਬਾਈਲ ਲੈ ਗਏ ਸੀ ਤੇ ਤਕਰੀਬਨ 7-8 ਹਜ਼ਾਰ ਰੁਪਇਆ ਸੀ ਉਹ ਲੈ ਗਏ ਸੀਗੇ। ਤਾਂ ਉਸ ਤੋਂ ਬਾਅਦ 'ਚੋਂ ਉਹ ਜਿਹੜੇ ਦੋਸ਼ੀਆਂ ਨੇ ਮੋਬਾਈਲ ਇੱਕ ਜਗ੍ਹਾ ਤੇ ਸੁੱਟ ਤੇ ਸੀ, ਕਿਉਂਕਿ ਮੋਬਾਈਲ ਉਹ ਚੱਲਦੇ ਹੀ ਸੀ, ਉਹਨਾਂ ਨੇ ਬੰਦ ਵੀ ਨਹੀਂ ਕੀਤੇ ਸੀ। ਤਾਂ ਅਸੀਂ ਉਹ ਸਾਡੀ ਟੀਮ ਸੀ, ਉਹ ਲੋਕੇਸ਼ਨ ਟਰੈਕ ਕਰਦੇ ਕਰਦੇ ਅਸੀਂ ਜਿੱਦਾਂ ਉਹ ਪਹੁੰਚ ਗਏ ਤੇ ਮੋਬਾਈਲ ਤਾਂ ਅਸੀਂ ਉਹ ਰਿਕਵਰ ਕਰ ਲਏ ਨੇ ਬਟ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ?
ਇਹ BNS ਦੀ 309(4) ਹੈ ਜੀ, ਡਕੈਤੀ ਤਰ੍ਹਾਂ ਤੇ ਬਾਕੀ ਆਰਮਸ ਐਕਟ ਲੱਗਿਆ ਹੈਗਾ। ਤੇ ਕਿਉਂਕਿ ਐਸ ਪਰ ਸਟੇਟਮੈਂਟ ਜੋ ਸਾਨੂੰ ਸਟੇਟਮੈਂਟ ਦਿੱਤੇ ਸੀ, ਐਸ ਪਰ ਸਟੇਟਮੈਂਟ ਅਸੀਂ ਇੱਕ ਵਾਰ ਮੁਕੱਦਮਾ ਦਰਜ ਕਰ ਲਿਆ। ਡਿਊਰਿੰਗ ਇਨਵੈਸਟੀਗੇਸ਼ਨ ਜੈਸੀ ਸੂਰਤ ਫਿਰ ਅਕੋਰਡਿੰਗਲੀ ਅਸੀਂ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕੁੱਲ ਕਿੰਨੇ ਲੋਕ ਹੁਣ ਤੱਕ ਸਾਹਮਣੇ ਆਏ ਆ ਇਸ ਮਾਮਲੇ 'ਚ ਜਿਹੜੇ ਲੱਗਦਾ ਜਿਹਨਾਂ ਨੇ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ?
ਇਹਦੇ ਵਿੱਚ ਜੋ ਸਾਨੂੰ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਤਿੰਨ ਜਾਣੇ ਆਏ ਸੀਗੇ, ਉਹਨਾਂ ਦੇ ਮੂੰਹ ਤੇ ਮੂੰਹ ਫੇਸ ਵਗੈਰਾ ਉਦੋਂ ਕਵਰਡ ਦੱਸ ਰਿਹਾ ਹੈਗਾ ਉਹ, ਤੇ ਇਸੇ ਚੀਜ਼ ਦੀ ਅਸੀਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਫਿਲਹਾਲ ਅਸੀਂ ਤਿੰਨ ਜਣਿਆਂ ਬਾਰੇ ਸਾਨੂੰ ਸ਼ੱਕ ਹੈਗਾ, ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਫੈਕਟ ਸਾਹਮਣੇ ਆਉਣਗੇ, ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਜੀ।